ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਮਲੇਰਕੋਟਲਾ ਹਲਕੇ ਦੀਆਂ ਪੰਦਰਾਂ ਬਲਾਕ ਸਮਿਤੀਆਂ ਵਿੱਚੋਂ ਸ਼ੇਰਵਾਨੀ ਕੋਟ ਬਲਾਕ ਸਮਿਤੀ ਦੀ ਨਿਗਾਹ ਸਾਰੀ ਸਿਆਸੀ ਪਾਰਟੀਆਂ ਤੇ ਲੋਕਾਂ ਦੀਆਂ ਨਿਗਾਹ ਟਿਕੀਆਂ ਹੋਈਆਂ ਹਨ, ਕਿਉਂਕਿ ਇਸ ਸਮਿਤੀ ਵਿੱਚ ਮਹਿਬੂਬਪੁਰਾ ਦੀ ਨੀਡਰ ਸਰਪੰਚ ਸੀਮਾ ਦੀ ਭੈਣ ਸੈਦਾ ਪ੍ਰਵੀਨ ਮੈਦਾਨ ਵਿੱਚ ਹੈ। ਇਹ ਦੋਵੇਂ ਭੈਣਾਂ ਦੀ ਜੋੜੀਆਂ ਨੇ ਵਿਰੋਧੀਆਂ ਦੇ ਖੇਮੇ ਹਿਲਾ ਕੇ ਰੱਖ ਦਿੱਤੇ ਹਨ। ਆਓ ਉਹਨਾਂ ਦੀ ਜ਼ਬਾਨੀ ਉਹਨਾਂ ਦੇ ਹੌਸਲੇ ਬਾਰੇ ਜਾਣਦੇ ਹਾਂ।
ਕੀ ਨਾਮ ਹੈ ਭਾਈ ਤੁਹਾਡਾ?
ਸੈਦਾ ਪ੍ਰਵੀਨ।
ਤੁਸੀਂ ਬਲਾਕ ਸੰਮਤੀ ਦੀ ਜਿਹਦੀ ਚੋਣ ਲੜ ਰਹੇ ਹੋ ਆਮ ਆਦਮੀ ਪਾਰਟੀ ਦੇ ਉੱਤੇ, ਆਮ ਆਦਮੀ ਪਾਰਟੀ ਦੇ ਕਈ ਸਵਾਲ ਵੀ ਉੱਠਦੇ ਨੇ ਕਿ ਕੰਮ ਨਹੀਂ ਕੀਤੇ ਤੇ ਵੀ ਜਿਹੜਾ ਨਾ ਸੜਕਾਂ ਬਣੀਆਂ ਨਾ ਹੋਇਆ। ਤੁਹਾਡੇ ਭੈਣ ਸਰਪੰਚ ਹੈ ਤੁਹਾਡੇ ਘਰ 'ਚ, ਉਹਨੇ ਤੁਹਾਨੂੰ ਪਤਾ ਵੀ ਕੰਮ ਕਿੰਨੇ ਕੀਤੇ ਨੇ, ਤੇ ਅੱਜ ਚੋਣ ਪ੍ਰਚਾਰ ਬੰਦ ਹੋ ਗਿਆ ਤੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ, ਕਿਵੇਂ ਆਪਣੇ ਆਪ ਨੂੰ ਜਿਹੜਾ ਹੈ ਤੁਸੀਂ ਬਲਾਕ ਸੰਮਤੀ ਚੋਣਾਂ ਜਿੱਤ ਰਹੇ ਹੋ?
ਸਰ, ਜਿਵੇਂ ਕਿ ਦੇਖਿਆ ਜਾਵੇ ਕਿ ਪਿਛਲੇ ਸੱਤਰ ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਸੀ, ਉਹ ਆਮ ਆਦਮੀ ਪਾਰਟੀ ਨੇ ਆਪਣੇ ਆਪ ਪੌਣੇ ਚਾਰ ਸਾਲਾਂ ਦੇ ਵਿੱਚ ਸਾਨੂੰ ਕਰਕੇ ਦਿਖਾਏ ਨੇ। ਠੀਕ ਹੈ, ਬਾਕੀ ਲੋਕਾਂ ਦਾ ਕਹਿਣਾ ਇਹ ਹੈ ਕਿ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਹਲਕੇ ਦੇ ਐਮ ਐਲ ਏ ਡਾਕਟਰ ਜੀਲੂ ਰਹਿਮਾਨ ਨੂੰ ਉਹਨਾਂ ਦੀ ਅਸੀਂ ਅਦਾ ਮੋੜਨੀ ਹੈ ਬਲਾਕ ਸੰਮਤੀ ਦੀ ਚੋਣ ਲੜ ਕੇ। ਉਹ ਸਾਨੂੰ ਬਲਾਕ ਸੰਮਤੀ ਦੇ ਵਿੱਚ ਟਿਕਟ ਇਸ ਕਰਕੇ ਮਿਲੀ ਕਿ ਸਾ- ਸਾਡਾ ਲੋਕਾਂ 'ਚ ਅਸੀਂ ਚਾਹਵਾਨ ਸੀਗੇ। ਠੀਕ ਹੈ, ਲੋਕ ਸਾਨੂੰ ਇਸ ਚੀਜ਼ ਲਈ ਮਤਲਬ ਕਿ ਐਗਰੀ ਕਰਦੇ ਸੀ, ਪਹਿਲਾਂ ਤੋਂ ਹੀ ਕਰਦੇ ਸੀ ਵੀ ਤੁਸੀਂ ਚੋਣ ਲੜਨੀ ਆ। ਬਾਕੀ ਸਾਡੇ ਆਪਦੇ ਪਿੰਡ ਦੇ ਕੰਮਾਂ ਨੂੰ ਦੇਖ ਕੇ ਮੇਰੀ ਭੈਣ ਜੋ ਕਿ ਸੀਮਾ ਰਜ਼ੀ ਆ, ਇਸ ਪਿੰਡ ਦੇ ਮੁੱਖ ਸਰਪੰਚ ਵੀ ਨੇ, ਇਹਨਾਂ ਨੇ ਡਾਕਟਰ ਜੀਲੂ ਰਹਿਮਾਨ ਦੇ ਬਦੌਲਤ ਸਾਡੇ ਪਿੰਡ ਦੇ ਵਿੱਚ ਜਿਹੜੇ ਕੰਮ ਪਿਛਲੇ ਪੰਜ ਸਾਲਾਂ ਤੋਂ ਨਹੀਂ ਹੋਏ ਸੀ, ਉਹ ਅਸੀਂ ਇੱਕ ਸਾਲ ਦੇ ਵਿੱਚ ਕਰਕੇ ਦਿਖਾਏ ਨੇ। ਬਾਕੀ ਲੋਕਾਂ ਦਾ ਕਹਿਣਾ ਇਹ ਵੀ ਹੈ ਕਿ ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਛੇ ਸੌ ਯੂਨਿਟ ਮਾਫ ਕਰਤੀ ਹੈ ਕਿਸਾਨਾਂ ਨੂੰ, ਤੇ ਮਤਲਬ ਕਿ ਰਾਤਾਂ ਨੂੰ ਜਾਗਣਾ ਨਹੀਂ ਪੈਂਦਾ ਆ, ਸਾਰੇ ਗਰਾਊਂਡ ਲੈਵਲ ਤੇ ਉਹਨਾਂ ਦੇ ਕੰਮ ਹੋ ਰਹੇ ਨੇ। ਸਾਰੇ ਲੋਕਾਂ ਨੂੰ ਆਪਸ ਦੇ ਵਿੱਚ ਹੀ ਸਾਨੂੰ ਭਾਈ ਸੰਬੰਧੀ ਦੇ ਵਿੱਚ ਹੀ ਇਹ ਚੱਲਦੇ ਕਹਿ ਰਹੇ ਨੇ ਕਿ ਅਸੀਂ ਬਲਾਕ ਸੰਮਤੀ ਚੋਣ ਸਾਨੂੰ ਲੜਾ ਰਹੇ ਨੇ, ਸਾਨੂੰ ਵੋਟਾਂ ਦੀ ਪੂਰੀ ਫੁੱਲ ਸਪੋਰਟ ਹੈ। ਸਾਨੂੰ ਆਮ ਆਦਮੀ ਪਾਰਟੀ ਤੋਂ ਕੋਈ ਸ਼ਿਕਾਇਤ ਨਹੀਂ ਹੈਗੀ, ਆਮ ਆਦਮੀ ਪਾਰਟੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ।
ਇਹਦਾ ਮਤਲਬ ਇਹ ਹੈ ਕਿ ਲੋਕ ਤੁਹਾਡੀ ਚੋਣ ਆਪ ਹੀ ਲੜ ਰਹੇ ਨੇ?
ਹਾਂਜੀ ਸਰ, ਸਾਡੀ ਲੋਕ ਚੋਣ ਆਪ ਹੀ ਲੜ ਰਹੇ ਨੇ, ਕਿਉਂਕਿ ਉਹਨਾਂ ਨੇ ਸਿਰਫ ਉਹਨਾਂ ਦੀਆਂ ਦੁਆਵਾਂ ਆ ਸਾਡੇ ਨਾਲ, ਉਹਨਾਂ ਨੇ ਸਾਨੂੰ ਅੱਗੇ ਕੀਤਾ ਆ। ਕਿਉਂਕਿ ਬ- ਇਹ ਨਹੀਂ ਹੈਗਾ ਵੀ ਦੇਖੋ, ਪਹਿਲਾਂ ਵੀ ਸਰਕਾਰਾਂ ਰਹੀਆਂ ਨੇਗੀਆਂ, ਸਰਕਾਰਾਂ ਤੋਂ ਕੁਝ ਨਹੀਂ ਹੋਇਆ ਸੱਤਰ ਸਾਲਾਂ ਦੇ ਵਿੱਚ। ਸਾਡੇ ਆਪਦੇ ਖੁਦ ਪਿੰਡ ਦੇ ਵਿੱਚ ਇੱਕ ਲੇਡੀ ਨੂੰ ਸੱਤਰ ਸਾਲ ਬਾਅਦ ਹੀ ਅਹੁਦਾ ਮਿਲਿਆ ਹੈ, ਕਿਉਂਕਿ ਮੈਂ ਸੁਣਦੀ ਆਈ ਹਾਂ ਵੀ ਇੱਥੇ ਬਲਾਕ ਸੰਮਤੀ ਦੀ ਚੋਣ ਇੱਕ ਵਾਰ ਹੀ ਹੋਈ ਸੀ, ਉਸ ਤੋਂ ਬਾਅਦ ਵਿੱਚ ਹੁਣ ਹੋ ਰਹੀ ਆ, ਕਿਸੇ ਲੇਡੀਜ਼ ਨੂੰ ਕੋਈ ਅਹੁਦਾ ਨਹੀਂ ਦਿੱਤਾ ਗਿਆ। ਸਾਨੂੰ ਆਮ ਆਦਮੀ ਪਾਰਟੀ ਨੇ ਮੈਨੂੰ ਇੱਕ ਲੇਡੀਜ਼ ਹੋਣ ਦੇ ਨਾਤੇ ਪਹਿਲਾਂ ਬਲਾਕ ਪ੍ਰਧਾਨ ਚੁਣਿਆ ਤੇ ਹੁਣ ਸਾਨੂੰ ਬਲਾਕ ਸੰਮਤੀ ਦੀ ਟਿਕਟ ਵੀ ਦਿੱਤੀ ਆ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਸਰਪੰਚ ਸਾਹਿਬ, ਬਲਾਕ ਸੰਮਤੀ ਚੋਣਾਂ ਆ ਗਈਆਂ, ਤੁਸੀਂ ਇੱਕ ਸਾਲ ਹੋ ਗਿਆ, ਡੇਢ ਸਾਲ ਦੇ ਤੁਸੀਂ ਸਰਪੰਚ ਵੀ ਹੋ। ਤੁਸੀਂ ਸ- ਕਿੱਦਾਂ ਦੇ ਲੋਕਾਂ ਦੇ ਕੰਮ ਕੀਤੇ ਨੇ ਜਿਹਦੇ ਪ੍ਰਭਾਵ ਤੇ ਤੁਹਾਨੂੰ ਲੋਕ ਵੋਟ ਪਾਉਣ ਲਈ ਮਜਬੂਰ ਹੋ ਰਹੇ ਹਨ? ਕੀ ਕਾਰਨ ਹੈ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦੀ ਹਾਂ ਸਾਡੇ ਪਿੰਡ ਦੀ ਪੰਚਾਇਤ ਦਾ ਸਾਰੀ ਦਾ, ਜਿਨ੍ਹਾਂ ਨੇ ਮੇਰੇ ਨਾਲ ਖੜ੍ਹ ਕੇ ਸਾਥ ਦਿੱਤਾ। ਦੂਜਾ ਜੀ ਮੇਰੇ ਪਿੰਡ ਦਾ ਸਹਿਯੋਗ ਬਹੁਤ ਆ ਮੈਨੂੰ। ਪਿੰਡ ਦੇ ਨਾਲ ਹੀ ਮੈਂ ਸਰਪੰਚ ਬਣੀ ਆ ਜੀ, ਮੈਨੂੰ ਸਪੋਰਟ ਬਹੁਤ ਰਹੀ ਆ ਉਹਨਾਂ ਦੀ, ਦੁਆਵਾਂ ਲਾ ਲਓ ਜੀ, ਉਹਨਾਂ ਦਾ ਸਾਥ ਲਾ ਲਓ। ਅਤੇ ਬਾਕੀ ਸਰ ਅਸੀਂ ਨੇ ਜਿਹੜੇ ਪੰਜ ਸਾਲਾਂ 'ਚ ਪਿੱਛੇ ਕੰਮ ਨਹੀਂ ਹੋਏ, ਅਸੀਂ ਇੱਕ ਸਾਲ 'ਚ ਕੀਤੇ ਨੇ। ਜਿਵੇਂ ਕਿ ਲਾ ਲਓ ਸਰ ਬੋਰ ਕਰੇ, ਅਸੀਂ ਛੇ ਬੋਰ ਕੀਤੇ ਆ, ਸੱਤਵਾਂ ਬੋਰ ਹੋ ਰਿਹਾ ਜੀ। ਸਾਡੇ ਬੱਸ ਸਟੈਂਡ ਸਾਡੇ ਕਾਫੀ ਟਾਈਮ ਤੋਂ ਦਿੱਕਤ ਆ ਰਹੀ ਸੀ, ਕੁੜੀਆਂ ਨੂੰ ਖੜ੍ਹਨ ਦੀ ਦਿੱਕਤ ਆ ਰਹੀ ਸੀ, ਆਲੇ ਦੁਆਲੇ ਦੇ ਪਿੰਡਾਂ ਦਾ ਸਾਂਝਾ ਬੱਸ ਸਟੈਂਡ ਉਹ ਬਣਾਇਆ ਜੀ ਅਸੀਂ ਨੇ। ਫਿਰ ਸਰ ਸਾਡੇ ਪਿੰਡ 'ਚ ਬਿਜਲੀ ਦੀ ਦਿੱਕਤ ਬਹੁਤ ਜ਼ਿਆਦਾ ਸੀ ਕਈ ਟਾਈਮ ਤੋਂ, ਕਾਫੀ ਟਾਈਮ ਤੋਂ ਲਾ ਲਓ, ਅਤੇ ਉਹ ਅਸੀਂ ਨੇ ਟਰਾਂਸਫਾਰਮ ਲਵਾਏ, ਬਿਜਲੀ ਦੇ ਤਾਰਾਂ ਉੱਚੀਆਂ ਕਰਵਾਈਆਂ, ਹਰ ਦਿੱਕਤ ਦੂਰ ਕੀਤੀ ਜਾਣੀ ਜਿੰਨੇ ਜੋਗੇ ਅਸੀਂ ਹੈਗੇ ਸੀਗੇ। ਅਸੀਂ ਨੇ ਖੁਦ ਡਾਕਟਰ ਐਮ ਐਲ ਏ ਸਾਹਿਬ ਆਪਣੇ ਜੀਬੂ ਰਹਿਮਾਨ ਜੀ ਅਤੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਸਹਿਯੋਗ ਦੇ ਨਾਲ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇੰਨਾ ਕੁ ਵੱਧ ਕੇ ਕੰਮ ਕੀਤਾ ਕਿ ਸਾਡੀ ਸ਼ਲਾਘਾ ਆਲੇ ਦੁਆਲੇ ਦੇ ਚਾਲੀ ਪਿੰਡਾਂ 'ਚ ਹੋ ਰਹੀ ਹੈ ਜੀ। ਜਿੱਦਾਂ ਸਾਨੂੰ ਇਹ ਕਹਿ ਰਿਹਾ ਕਹਿੰਦੇ ਸੀਗੇ ਲੋਕ ਵੀ ਸਰਪੰਚੀ ਤੋਂ ਪਹਿਲਾਂ ਵੀ ਇਕੱਲੀ ਲੇਡੀਜ਼ ਰਾਤ ਨੂੰ ਕਿੱਥੇ ਜਾਊਗੀ, ਕੀ ਕਰੂਗੀ, ਆਪਾਂ ਕੁੜੀ ਨੂੰ ਸਰਪੰਚ ਬਣਾ ਦਾਂਗੇ, ਕੁੜੀ ਕਿੱਥੇ ਜਾਊਗੀ। ਮੈਂ ਉਹਨਾਂ ਨੂੰ ਇਹ ਸਾਬਤ ਕਰਕੇ ਦਿਖਾਇਆ ਸਰ, ਮੈਂ ਨਾਲ ਖੜ੍ਹੀ ਹਾਂ ਹਰ ਪਾਸਿਓਂ ਅਤੇ ਮੇਰੇ ਨਾਲ ਮੇਰੇ ਪਿੰਡ ਦਾ ਸਹਿਯੋਗ, ਆਲੇ ਦੁਆਲੇ ਦੇ ਸਾਰਿਆਂ ਦਾ ਸਾਥ, ਮੇਰੀ ਟੀਮ ਬਹੁਤ ਵੱਧ ਕੇ ਮੇਰਾ ਸਾਥ ਦੇ ਰਹੀ ਆ। ਮੇਰੇ ਸਾਰੇ ਸਾਬਕਾ ਸਰਪੰਚ, ਮੈਂ ਆਪਣੇ ਪੰਚਾਂ ਨੂੰ ਸਰਪੰਚਾਂ ਤੋਂ ਵੱਧ ਇੱਜ਼ਤ ਦਿੱਤੀ ਆ ਅਤੇ ਉਹਨਾਂ ਨੇ ਮੈਨੂੰ ਪੂਰੀ ਇੱਜ਼ਤ ਦਿੱਤੀ ਆ। ਅਤੇ ਇਸ ਟਾਈਮ ਮੈਂ ਇਹ ਕਹੂੰਗੀ ਸਾਰੇ ਪਿੰਡਾਂ ਦੇ ਪੰਚਾਇਤਾਂ ਨੂੰ ਵੀ ਆਪਣੇ ਪੰਚਾਂ ਨੂੰ ਆਪਣੇ ਸਰਪੰਚਾਂ ਤੋਂ ਵੱਧ ਕੇ ਇੱਜ਼ਤ ਦਿਓ। ਦੇਖੋ ਆਪਾਂ ਇਕੱਲੇ ਸਰਪੰਚ ਨਹੀਂ, ਇਕੱਲਾ ਕੋਈ ਬੜਾ ਨਹੀਂ ਹੁੰਦਾ, ਸਾਰੇ ਪਿੰਡ ਦੇ ਨਾਲ ਹੀ ਸਾਰੇ ਬੜੇ ਹੁੰਦੇ ਆ। ਬਾਕੀ ਸਾਡੇ ਤੋਂ ਵੀ ਕੋਈ ਗਲਤੀਆਂ ਹੋ ਜਾਂਦੀਆਂ ਨੇ ਸਰ, ਅਸੀਂ ਵੀ ਮਾਫੀ ਚਾਹੁੰਦੇ ਹਾਂ। ਬਾਕੀ ਸਾਡੇ ਨਾਲ ਸਾਡੇ ਐਮ ਐਲ ਏ ਸਾਹਿਬ ਦੀ ਬਹੁਤ ਸਪੋਰਟ ਆ, ਆਲੇ ਦੁਆਲੇ ਪਿੰਡਾਂ ਦੀ ਸਪੋਰਟ ਆ। ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ, ਅੱਗੇ ਵੀ ਕਰਦੇ ਰਹਾਂਗੇ ਜਿੰਨੇ ਜੋਗੇ ਸਰ।
ਠੀਕ।
ਧੰਨਵਾਦ।